ਕਿ ਇੱਕ ਬ੍ਰਿਜ ਬਣਾਇਆ ਗਿਆ ਪੁਲ ਲੋਹੇ ਦਾ, ਕਿ ਇੱਥੇ ਮਨੀਸ਼ ਸਿਸੋਦੀਆ ਵਰਗੇ ਵੀ ਆ ਰਹੇ ਆ ਤੇ 2 ਤੋਂ 3 ਮੰਤਰੀ ਦੱਸਿਆ ਜਾ ਰਿਹਾ ਕਿ 2 ਤੋਂ 3 ਮੰਤਰੀ ਵੀ ਪਹੁੰਚ ਰਹੇ ਆ। ਜਿਹੜਾ ਬੰਦਾ ਇਹਨਾਂ ਨੂੰ ਸਵਾਲ ਜਵਾਬ ਕਰਨੇ ਚਾਹੁੰਦਾ, ਉਹਨਾਂ ਨੂੰ ਘਰਾਂ ਦੇ ਵਿੱਚ ਆ ਜਿਹੜਾ ਡਿਟੇਨ ਕਰ ਲਿਆ ਜਾਂਦਾ, ਜਿਵੇਂ ਮੈਨੂੰ ਕੀਤਾ ਗਿਆ। ਮੈਂ ਖੇਤ ਪਾਣੀ ਮੋਟਰ ਦਾ ਮੋੜਨ ਜਾਣਾ ਸੀ, ਉਹ ਵੀ ਨਹੀਂ ਜਾਇਆ ਗਿਆ। ਪੱਠੇ ਵੱਢੇ ਸੀ ਮੈਂ, ਪੱਠੇ ਵੱਢਣ ਵਾਸਤੇ ਮੁਲਾਜ਼ਮ ਆ ਜਿਹੜੇ ਮੇਰੇ ਨਾਲ ਖੇਤ ਦੇ ਵਿੱਚ ਗਏ। ਜਿੰਨਾ ਚਿਰ ਮੈਂ ਪੱਠੇ ਵੱਢੀ ਗਿਆ, ਓਨਾ ਚਿਰ ਮੇਰੇ ਆਸੇ-ਪਾਸੇ ਖੜੇ। ਕੀ ਗੱਲ ਭਗਵੰਤ ਮਾਨ ਸਿਆਂ, ਕੀ ਡਰ ਆ ਤੁਹਾਨੂੰ? ਕੀ ਤੁਹਾਡੇ MLA ਮੰਤਰੀਆਂ ਨੂੰ ਡਰ ਆ ਕਿ ਲੋਕਾਂ ਦੇ ਸਵਾਲ ਦੇਣ ਦੀ ਤੁਹਾਡੇ ਵਿੱਚ ਸ਼ਮਤਾ ਜਿਹੜੀ ਕਾਹਤੋਂ ਖਤਮ ਹੋ ਗਈ ਆ? ਪੂਰੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਪੁਲਿਸ ਸੱਦੀ ਹੋਈ ਆ, ਪੂਰੇ ਪੰਜਾਬ ਦੇ ਵਿੱਚੋਂ ਆ ਜਿਹੜੇ ਇੱਥੇ ਲੋਕ ਆ ਜਿਹੜੇ ਉਦਘਾਟਨ ਤੇ ਆ ਰਹੇ ਆ। ਜੇ ਇੰਨੀ ਰਾਖੀ ਤੁਸੀਂ ਗੈਂਗਸਟਰਾਂ ਦੀ ਕਰਦੇ ਤੇ ਸ਼ਾਇਦ ਪੰਜਾਬ ਦਾ ਮਾਹੌਲ ਆ ਜਿਹੜਾ ਅੱਜ ਬਣਿਆ ਹੋਇਆ, ਥਾਣਿਆਂ ਦੇ ਉੱਤੇ ਬੰਬ ਚੱਲਦੇ ਆ, ਉਹ ਨਾ ਚੱਲਦੇ। ਜੇ ਇੰਨੀ ਰਾਖੀ ਤੁਸੀਂ ਚਿੱਟਾ ਵੇਚਣ ਵਾਲਿਆਂ ਦੀ ਕਰਦੇ, ਨਸ਼ੇੜੀਆਂ ਦੀ ਕਰਦੇ, ਸ਼ਾਇਦ ਉਹ ਚਿੱਟਾ ਪੰਜਾਬ ਦੇ ਵਿੱਚੋਂ ਬੰਦ ਹੋ ਜਾਂਦਾ। ਰਾਤ 10 ਵਜੇ ਪਹਿਲਾਂ ਡਿਪਟੀ ਸਾਹਿਬ ਆਪ, SHO ਸਾਹਿਬ ਆਪ, 15 ਤੋਂ 20 ਮੁਲਾਜ਼ਮ ਆਏ, ਜਿਵੇਂ ਇੱਕ ਦਹਿਸ਼ਤ ਪਾਉਣੀ ਹੋਵੇ ਆਪਾਂ ਕਿਸੇ ਤੇ। ਉਦੋਂ ਬਾਅਦ ਆ ਜਿਹੜੇ ਨਾਲ ਦੀ ਨਾਲ ਮੁਲਾਜ਼ਮ ਆ ਜਿਹੜੇ ਰਾਤ ਦੇ ਮੇਰੇ ਘਰੇ ਪਹੁੰਚੇ ਹੋਏ ਆ ਤੇ ਮੈਨੂੰ ਕਹਿੰਦੇ ਵੀ ਤੁਸੀਂ ਘਰੇ ਰਹਿਣਾ। ਮਨੀਸ਼ ਸਿਸੋਦੀਆ ਜਿਹੜਾ ਸਾਡੇ ਲੋਕਾਂ ਨੇ ਜਿਹੜੇ ਬੰਦੇ ਨੂੰ ਚਾਹਿਆ ਨਹੀਂ, ਜਿਹੜੇ ਲੋਕਾਂ ਨੇ ਉਹਨੂੰ ਵੋਟ ਨਹੀਂ ਪਾਈ, ਉਹ ਬੰਦੇ ਦਾ ਕੀ ਤੁਕ ਬਣਦਾ ਇੱਥੇ ਆ ਕੇ ਉਦਘਾਟਨ ਕਰਨ ਦਾ? ਕੀ ਪੂਰਾ ਵੱਡਾ ਇਹਨੂੰ ਐਂ ਦਿਖਾ ਰਹੇ ਆ ਕਿਵੇਂ ਜਿਵੇਂ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਕੋਈ ਬਹੁਤ ਤਕੜਾ ਬ੍ਰਿਜ ਬਣਿਆ ਹੋਵੇ।
ਅੱਛਾ, ਅਕਸਰ ਹੁੰਦਾ ਕਿ ਜਦੋਂ ਕੋਈ ਪ੍ਰਦਰਸ਼ਨ ਹੋਵੇ ਵੱਡਾ, ਕਿਤੇ ਜਾਣਾ ਹੋਵੇ ਅੱਗ ਨੂੰ, ਉਦੋਂ ਡੱਕਦੇ ਆ ਘਰਾਂ ਵਿੱਚ ਕਿ ਉੱਥੇ ਪਹੁੰਚ ਨਾ ਸਕਣ। ਤਾਂ ਪਰ ਤੁਹਾਡੇ ਪਿੰਡ ਦੇ ਵਿੱਚ ਜਮਾਂ ਕੋਲੇ ਪ੍ਰੋਗਰਾਮ, ਤੁਹਾਨੂੰ ਘਰੋਂ ਨਿਕਲਣ ਤੇ ਵੀ ਮਤਲਬ ਪਾਬੰਦੀ ਲਾਤੀ, ਘਰੋਂ ਬਾਹਰ ਨਹੀਂ ਜਾਣਾ।
ਕੱਲ੍ਹ ਨੂੰ ਇਹ ਜਿਹੜੇ ਆਮ ਆਦਮੀ ਪਾਰਟੀ ਦੇ MLA ਆ ਜਾਂ ਮੰਤਰੀ ਆ, ਕੱਲ੍ਹ ਨੂੰ ਇਹਨਾਂ ਨੇ ਵੋਟਾਂ ਲੈਣ ਨਹੀਂ ਆਉਣਾ, ਕਿ ਉਦੋਂ ਵੀ ਸਾਨੂੰ ਇਹ ਅੰਦਰ ਤਾੜ ਕੇ ਰੱਖਣਗੇ?
ਮੈਂ ਤਾਂ ਪਹਿਲਾਂ ਨਸ਼ਾ ਦੱਸੋ ਕਿ ਨਸ਼ਾ ਖਤਮ ਹੋ ਗਿਆ ਤੁਹਾਡੇ ਹਲਕੇ ਦੇ ਵਿੱਚੋਂ?
ਬਿਲਕੁਲ ਨਸ਼ਾ ਨਹੀਂ ਖਤਮ ਹੋਇਆ। ਜਿੰਨਾ ਚਾਹੀਦਾ ਸਾਨੂੰ ਸਰਕਾਰ ਦੱਸੇ, ਓਨਾ ਸਾਡੇ ਹਲਕੇ ਦੇ ਵਿੱਚੋਂ ਨਸ਼ਾ ਜਿਹੜਾ ਜਿਵੇਂ ਚੱਲਦਾ ਸੀ ਉਵੇਂ ਹੀ ਚੱਲ ਰਿਹਾ। 2027 ਦੇ ਵਿੱਚ ਇਹਨਾਂ ਨੂੰ ਆਪ ਪਤਾ ਲੱਗ ਜੂਗਾ ਕਿ ਕਿੰਨਾ ਕੁ ਅਸੀਂ ਪੰਜਾਬ ਦਾ ਵਿਕਾਸ ਕੀਤਾ ਤੇ ਕਿੰਨੇ ਕੁ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਆ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਹਲਕਾ ਮੋਗਾ ਦੇ ਨਾਲ ਇੱਕ ਪਿੰਡ ਆ ਦਾਰਾਪੁਰ, ਜਿੱਥੇ ਇੱਕ ਲੋਹੇ ਦਾ ਪੁਲ ਬਣਾਇਆ ਗਿਆ ਪੈਦਲ ਟੱਪ ਕੇ ਸੜਕ ਉੱਤੋਂ ਜਾਣ ਵਾਸਤੇ। ਉੱਥੇ ਅੱਜ ਉਦਘਾਟਨ ਕਰਨ ਸਰਕਾਰ ਦੇ ਨੁਮਾਇੰਦੇ ਪਹੁੰਚ ਰਹੇ ਸੀ। ਉਹ ਖਬਰ ਇਹ ਵੀ ਆ ਰਹੀ ਹੈ ਕਿ ਸ਼ਾਇਦ ਮਨੀਸ਼ ਸਿਸੋਦੀਆ ਵੀ ਇੱਥੇ ਆਉਣ ਤੇ ਕੋਈ ਮੰਤਰੀ ਵੀ ਇੱਥੇ ਆ ਸਕਦੇ, ਜਿਸ ਤੋਂ ਬਾਅਦ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਕੁਲਦੀਪ ਖਖਰਾਣਾ ਨੇ ਆਖਿਆ ਕਿ ਅਸੀਂ ਸਵਾਲ ਜਵਾਬ ਕਰਾਂਗੇ ਸਾਡੇ ਪਿੰਡ ਦੇ ਜਮਾਂ ਨਾਲ, ਇਹਨਾਂ ਦਾ ਪਿੰਡ ਖਖਰਾਣਾ ਨਾਲ ਦਾਰਾਪੁਰ ਬਿਲਕੁਲ ਨਾਲ ਹੈ। ਉੱਥੇ ਜੇ ਸਰਕਾਰੀ ਨੁਮਾਇੰਦੇ ਆਉਂਦੇ ਤਾਂ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨੇ ਆ, ਹੁਣ ਤੱਕ ਜੋ ਕਾਰਗੁਜ਼ਾਰੀ ਹੈ ਤੇ ਹੋਰ ਆਸੇ ਪਾਸੇ ਦੇ ਪਿੰਡਾਂ ਨੂੰ ਲੈ ਕੇ ਸਵਾਲ ਜਵਾਬ ਕਰਨੇ ਸੀ। ਪਰ ਉਸ ਤੋਂ ਬਾਅਦ ਕੀ ਹੁੰਦਾ ਕਿ ਕੁਲਦੀਪ ਖਖਰਾਣਾ ਨੂੰ ਘਰੇ ਡਿਟੇਨ ਕਰ ਲਿਆ ਜਾਂਦਾ। ਪੁਲਿਸ ਹੈ ਜਿਹੜੀ ਉਹ ਇਹਨਾਂ ਦੇ ਘਰੇ ਹੈ ਹੁਣ ਤੇ ਆਸੇ-ਪਾਸੇ ਵੀ ਭਾਰੀ ਪੁਲਿਸ ਦੀ ਤਾਇਨਾਤੀ ਹੈ। ਗੱਲਬਾਤ ਕਰਦੇ ਹਾਂ, ਕੁਲਦੀਪ ਖਖਰਾਣਾ ਸਾਡੇ ਨਾਲ ਹੈ। ਘਰੇ ਇਹਨਾਂ ਦੇ ਪੁਲਿਸ ਇਹਨਾਂ ਨੂੰ ਇੱਥੇ ਰੋਕਿਆ ਹੋਇਆ, ਇਹਨਾਂ ਨੂੰ ਕਹਿੰਦੇ ਕਿ ਤੁਸੀਂ ਅੱਗੇ ਨਹੀਂ ਜਾਣਾ। ਬਾਈ, ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਜੋ ਤੁਹਾਡੇ ਨਾਲ ਵਾਪਰਿਆ? ਕੀ ਤੁਸੀਂ ਸਵਾਲ ਜਵਾਬ ਕਰਨੇ ਸੀਗੇ, ਉੱਥੇ ਜਾਣਾ ਸੀਗਾ, ਕੀ ਗੱਲਬਾਤ ਹੋਈ ਸਾਰੀ?
ਇਹ ਨਾ ਅਸੀਂ ਭਗਵੰਤ ਮਾਨ ਨੂੰ ਹੀ ਉਹਦੇ ਬਿਆਨ ਚੇਤੇ ਕਰਾਉਣਾ ਚਾਹੁੰਦੇ ਆ ਕਿ ਭਗਵੰਤ ਮਾਨ ਇਹ ਕਹਿੰਦਾ ਰਿਹਾ ਆਪ ਕਿ ਜਿਹੜੇ ਆਮ ਪਬਲਿਕ ਆ, ਆਮ ਜਨਤਾ, ਉਹਨੂੰ ਆ ਜਿਹੜੇ ਲੀਡਰਾਂ ਨੂੰ ਸਵਾਲ ਜਵਾਬ ਆ ਜਿਹੜੇ ਕਰਨੇ ਚਾਹੀਦੇ ਆ, ਤਾਂ ਕਿ ਪਤਾ ਲੱਗੇ ਲੀਡਰਾਂ ਨੂੰ ਕਿ ਲੋਕ ਆ ਜਿਹੜੇ ਅਵੇਅਰ ਹੋ ਚੁੱਕੇ ਆ, ਲੋਕ ਇਹ ਜਾਣਨਾ ਚਾਹੁੰਦੇ ਆ ਕਿ ਸਰਕਾਰ ਦੇ ਨੁਮਾਇੰਦੇ, ਸਰਕਾਰ ਨੇ ਆ ਜਿਹੜਾ ਕੀ ਕੰਮ ਕੀਤਾ। ਉਸੇ ਤਹਿਤ ਹੀ ਮੈਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹ ਕੱਲ ਪੋਸਟ ਪਾਈ ਆਪਦੇ ਕੁਲਦੀਪ ਖਖਰਾਣਾ ਪੇਜ ਦੇ ਉੱਤੇ ਕਿ ਅਸੀਂ ਸਰਕਾਰ ਦਾ ਵਿਰੋਧ ਨਹੀਂ ਕਰਨ ਵਾਸਤੇ ਕੱਲ ਨੂੰ ਜਾਣਾ, ਕਿਉਂਕਿ ਸਰਕਾਰ ਨੇ ਵਿਕਾਸ ਆ ਚਾਹੇ ਕੁਛ ਲੱਖਾਂ ਰੁਪਈਆਂ ਦਾ ਹੀ ਕੀਤਾ, ਪਰ ਵਿਕਾਸ ਤਾਂ ਵਿਕਾਸ ਹੀ ਹੁੰਦਾ। ਪਰ ਅਸੀਂ ਇਸ ਸਰਕਾਰ ਨੂੰ ਸਵਾਲ ਜ਼ਰੂਰ ਪੁੱਛਣੇ ਆ ਕਿ ਤੁਸੀਂ ਕਿਹੜੇ-ਕਿਹੜੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਏ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਕਿਹੜੇ ਵਾਅਦੇ ਆ ਤੁਸੀਂ ਜਿਹੜੇ ਹੁਣ ਤੱਕ ਪੂਰੇ ਕੀਤੇ ਆ। ਪਰ ਅਫਸੋਸ ਕਿ ਇੰਨੀ ਘਬਰਾਹਟ ਦੇ ਵਿੱਚ ਆ ਸਰਕਾਰ ਕਿ ਪੰਜਾਬ ਪੁਲਿਸ ਨੂੰ ਜਿਹੜਾ ਉਹਨਾਂ ਦਾ ਅਸਲੀ ਕਿੱਤਾ ਲੋਕਾਂ ਦੀ ਰਾਖੀ ਲਈ ਉਹਦੇ ਤੋਂ ਹਟਾ ਕੇ ਤੇ ਜਿਹੜਾ ਬੰਦਾ ਇਹਨਾਂ ਨੂੰ ਸਵਾਲ ਜਵਾਬ ਕਰਨੇ ਚਾਹੁੰਦਾ ਉਹਨਾਂ ਨੂੰ ਘਰਾਂ ਦੇ ਵਿੱਚ ਆ ਜਿਹੜਾ ਡਿਟੇਨ ਕਰ ਲਿਆ ਜਾਂਦਾ, ਜਿਵੇਂ ਮੈਨੂੰ ਕੀਤਾ ਗਿਆ। ਰਾਤ 10 ਵਜੇ ਪਹਿਲਾਂ ਡਿਪਟੀ ਸਾਹਿਬ ਆਪ, SHO ਸਾਹਿਬ ਆਪ, 15 ਤੋਂ 20 ਮੁਲਾਜ਼ਮ ਆਏ, ਜਿਵੇਂ ਇੱਕ ਦਹਿਸ਼ਤ ਪਾਉਣੀ ਹੋਵੇ ਆਪਾਂ ਕਿਸੇ ਤੇ। ਉਦੋਂ ਬਾਅਦ ਆ ਜਿਹੜੇ ਨਾਲ ਦੀ ਨਾਲ ਮੁਲਾਜ਼ਮ ਆ ਜਿਹੜੇ ਰਾਤ ਦੇ ਮੇਰੇ ਘਰੇ ਪਹੁੰਚੇ ਹੋਏ ਆ ਤੇ ਮੈਨੂੰ ਕਹਿੰਦੇ ਵੀ ਤੁਸੀਂ ਘਰੇ ਰਹਿਣਾ, ਜਿੰਨਾ ਚਿਰ ਉਹ ਪ੍ਰੋਗਰਾਮ ਖਤਮ ਨਹੀਂ ਹੁੰਦਾ ਓਨਾ ਚਿਰ ਤੁਸੀਂ ਆ ਜਿਹੜਾ ਘਰ ਦੇ ਵਿੱਚੋਂ ਬਾਹਰ ਨਹੀਂ ਜਾ ਸਕਦੇ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕੀ ਗੱਲ ਭਗਵੰਤ ਮਾਨ ਸਿਆਂ, ਕੀ ਡਰ ਆ ਤੁਹਾਨੂੰ? ਕੀ ਤੁਹਾਡੇ MLA ਮੰਤਰੀਆਂ ਨੂੰ ਡਰ ਆ ਕਿ ਲੋਕਾਂ ਦੇ ਸਵਾਲ ਦੇਣ ਦੀ ਤੁਹਾਡੇ ਵਿੱਚ ਸ਼ਮਤਾ ਜਿਹੜੀ ਕਾਹਤੋਂ ਖਤਮ ਹੋ ਗਈ ਆ? ਜੇ ਲੋਕ ਤੁਹਾਨੂੰ ਤੁਹਾਡੇ ਵਿਕਾਸ ਬਾਰੇ ਪੁੱਛਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅੱਜ ਤੱਕ ਕੀ ਵਿਕਾਸ ਹੋਇਆ। ਉਸ ਵਿਕਾਸ ਦੇ ਨਾਂ ਤੋਂ, ਜਿਹੜੇ ਵਿਕਾਸ ਦੇ ਨਾਂ ਤੋਂ ਤੁਸੀਂ 92 MLA ਸੱਤਾ ਦੇ ਵਿੱਚ ਲੈ ਕੇ ਆਏ ਆ, ਅੱਜ ਜਦੋਂ ਵਿਕਾਸ ਦੀ ਗੱਲ ਕਰਨ ਵਾਸਤੇ ਲੋਕ ਤੁਹਾਨੂੰ ਸਵਾਲ ਜਵਾਬ ਕਰਦੇ ਆ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਿਉਂ ਕੀਤਾ ਜਾ ਰਿਹਾ?
ਅੱਛਾ, ਕੀ ਪ੍ਰੋਗਰਾਮ ਸੀ, ਕੀ ਇੱਥੇ ਬਣਾਇਆ, ਕੀ ਤੁਹਾਡੇ ਮਤਲਬ ਮਹੂਰਤ ਕਾਹਦਾ ਉਦਘਾਟਨ ਇੱਥੇ ਹੋ ਰਿਹਾ ਤੇ ਕੌਣ ਕੌਣ ਇੱਥੇ ਪਹੁੰਚ ਰਿਹਾ ਸੀ?
ਇੱਕ ਬਹੁਤ ਇਹ ਹਾਸੋਹੀਣੀ ਗੱਲ ਵੀ ਆ ਕਿ ਇੱਕ ਬ੍ਰਿਜ ਬਣਾਇਆ ਗਿਆ ਪੁਲ ਲੋਹੇ ਦਾ, ਬੱਚਿਆਂ ਵਾਸਤੇ ਬਣਾਇਆ ਗਿਆ ਕਿ ਬੱਚੇ ਉਹ ਪੁਲ ਨੂੰ ਪਾਰ ਕਰਕੇ ਸੜਕ ਦੇ ਦੂਜੇ ਪਾਸੇ ਜਾ ਸਕਣ, ਕਿਉਂਕਿ ਪਿੰਡ ਆ ਜਿਹੜਾ ਦੂਜੇ ਪਾਸੇ ਆ, ਸਕੂਲ ਆ ਜਿਹੜਾ ਦੂਜੇ ਪਾਸੇ ਆ। ਉਹਦੇ ਤੇ 25 ਤੋਂ 30 ਲੱਖ ਰੁਪਈਆ ਵੱਧ ਤੋਂ ਵੱਧ ਖਰਚਾ ਪੁਲ ਤੇ ਆਇਆ ਹੋਣਾ। ਪਰ ਦੁਖਦਾਈ ਖਬਰ ਇਹ ਆ ਪੰਜਾਬ ਦੇ ਲਈ ਕਿ ਉਸ ਛੋਟੇ ਜਿਹੇ ਪੁਲ ਦਾ ਉਦਘਾਟਨ ਕਰਨ ਵਾਸਤੇ, ਜਿਹਦੇ ਉੱਤੇ ਕੋਈ ਟਰਾਲਾ ਨਹੀਂ, ਕੋਈ ਟਰੈਕਟਰ ਨਹੀਂ, ਕੋਈ ਗੱਡੀ ਨਹੀਂ ਚੱਲਣੀ, ਸਿਰਫ ਬੰਦੇ ਬੱਚੇ ਚੱਲਣੇ ਆ, ਤੇ ਉਸ ਪੁਲ ਦਾ ਉਦਘਾਟਨ ਕਰਨ ਵਾਸਤੇ ਅੱਜ ਕਰੋੜਾਂ ਰੁਪਈਏ ਦਾ ਬਜਟ ਆ ਜਿਹੜਾ ਪੰਜਾਬ ਸਰਕਾਰ ਨੇ ਉਹੋ ਜਿਹੇ ਕਈ ਪੁਲ ਆ ਜਿਹੜੇ ਬਣਾ ਸਕਦੀ ਸੀ ਸਰਕਾਰ, ਜਿਹੜੇ ਅੱਜ ਪੈਸੇ ਆ ਜਿਹੜੇ ਇਹਨਾਂ ਨੇ ਵੇਸਟ ਕਰਨੇ ਆ। ਸਾਹਮਣੇ ਮੰਡੀ ਦੇ ਵਿੱਚ ਕੈਮਰਾਮੈਨ ਨੂੰ ਕਹੂੰਗਾ ਭਰਾ ਨੂੰ ਨਿਗਾਹ ਮਾਰ ਕੇ ਵੇਖ ਲੇ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਪੁਲਿਸ ਲੱਗੀ ਹੋਈ ਆ। ਪੂਰੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਪੁਲਿਸ ਸੱਦੀ ਹੋਈ ਆ, ਪੂਰੇ ਪੰਜਾਬ ਦੇ ਵਿੱਚੋਂ ਆ ਜਿਹੜੇ ਇੱਥੇ ਲੋਕ ਆ ਜਿਹੜੇ ਉਦਘਾਟਨ ਤੇ ਆ ਰਹੇ ਆ, ਤੇ ਮੰਤਰੀਆਂ ਦੇ ਨਾਲ ਕਿੰਨੇ ਐਮਐਲਏਆਂ ਦੇ ਨਾਲ ਕਿੰਨੇ ਪੁਲਿਸ ਮੁਲਾਜ਼ਮ ਆ ਤੇ ਕਿੰਨੀਆਂ ਕਿੰਨੀਆਂ ਤਨਖਾਹਾਂ ਐਵਰੇਜ 1000 ਤੋਂ ਪਲੱਸ ਜਿਹੜੀ ਹਰ ਮੁਲਾਜ਼ਮ ਦੀ ਪੈਣੀ ਆ, ਤੇ ਕਿੰਨੇ ਹਜ਼ਾਰ ਮੁਲਾਜ਼ਮ ਇੱਥੇ ਅੱਜ ਤੈਨਾਤ ਕੀਤੇ ਹੋਏ ਆ ਤੇ ਕਿੰਨੇ ਸੌਵਾਂ ਦੇ ਵਿੱਚ ਗੱਡੀਆਂ ਆ ਰਹੀਆਂ, ਤੇ ਉਹ ਪੈਸਾ ਜਿਹੜਾ ਸਾਰਾ ਕੁਛ ਇੱਕ ਛੋਟੇ ਜਿਹੇ ਪੁਲ ਦੇ ਉਦਘਾਟਨ ਦੇ ਲਈ ਇੰਨਾ ਪੈਸਾ ਜਿਹੜਾ ਇਹ ਮਸ਼ਹੂਰੀ ਦੇ ਵਿੱਚ ਆ ਜਿਹੜਾ ਬਰਬਾਦ ਕਰ ਰਹੇ ਆ। ਇਹ ਬਹੁਤ ਮੰਦਭਾਗੀ ਪੰਜਾਬ ਦੇ ਲਈ ਗੱਲ ਆ।
ਇੱਥੇ ਉਦਘਾਟਨ ਕਰਨ ਆ ਕੌਣ ਰਿਹਾ ਬਈ, ਤੁਹਾਡਾ MLA ਜਾਂ ਕੋਈ ਮੰਤਰੀ ਕੌਣ ਆ ਰਿਹਾ ਇੱਥੇ?
ਇੱਥੇ MLA ਤਾਂ ਸਾਡੀ ਆਉਣੀ ਆਉਣੀ ਆ ਬਲਾਕ 2 ਦੀ, ਪਰ ਜਿੱਥੋਂ ਤੱਕ ਸਾਨੂੰ ਕਨਸੋ ਮਿਲੀ ਆ ਕਿ ਇੱਥੇ ਮਨੀਸ਼ ਸਿਸੋਦੀਆ ਵਰਗੇ ਵੀ ਆ ਰਹੇ ਆ ਤੇ 2 ਤੋਂ 3 ਮੰਤਰੀ ਦੱਸਿਆ ਜਾ ਰਿਹਾ ਕਿ 2 ਤੋਂ 3 ਮੰਤਰੀ ਵੀ ਪਹੁੰਚ ਰਹੇ ਆ। ਕਿ ਪੂਰਾ ਵੱਡਾ ਇਹਨੂੰ ਐਂ ਦਿਖਾ ਰਹੇ ਆ ਕਿਵੇਂ ਜਿਵੇਂ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਕੋਈ ਬਹੁਤ ਤਕੜਾ ਬ੍ਰਿਜ ਬਣਿਆ ਹੋਵੇ ਜਿਹਦੇ ਤੇ ਕਈ ਹਜ਼ਾਰ ਕਰੋੜ ਰੁਪਈਆ ਖਰਚਾ ਆਇਆ ਹੋਵੇ ਤੇ ਸਰਕਾਰ ਉਹਨੂੰ ਆਪਦੀ ਵੱਡੀ ਉਪਲਬਧੀ ਦਿਖਾਉਣਾ ਚਾਹੁੰਦੀ ਹੋਵੇ ਕਿ ਬਹੁਤ ਵੱਡਾ ਕੰਮ ਆ ਜਿਹੜਾ ਸਰਕਾਰ ਨੇ ਕੀਤਾ। ਉਸ ਹਿਸਾਬ ਦੇ ਨਾਲ ਤਾਮ ਝਾਮ ਲੈ ਕੇ ਆ ਜਿਹੜਾ ਅੱਜ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਇਸ ਨਿੱਕੇ ਜਿਹੇ ਪੁਲ ਦਾ ਉਦਘਾਟਨ ਕਰਨ ਵਾਸਤੇ ਆ ਰਹੀ ਆ। ਇਦੂੰ ਸ਼ਰਮਨਾਕ ਗੱਲ ਆ ਜਿਹੜੀ ਇਹ ਸਰਕਾਰ ਦੇ ਲਈ ਹੋ ਨਹੀਂ ਸਕਦੀ। ਕਰੋੜਾਂ ਰੁਪਈਆ ਦੇ ਬਜਟ ਦੇ ਉੱਤੇ ਇੰਨੀ ਮੰਤਰੀ ਜਾਂ MLA ਨਹੀਂ ਆਉਂਦੇ ਤੇ ਲੱਖਾਂ ਦੇ ਪੁਲ ਦੇ ਉੱਤੇ ਜਿਹੜਾ ਲੋਕਾਂ ਦੇ ਲਈ, ਪਬਲਿਕ ਦੇ ਲਈ ਬਣਾਇਆ ਗਿਆ, ਕੋਈ ਵੱਡੀਆਂ ਭਾਰੀ ਮਸ਼ੀਨਰੀਆਂ ਵਾਸਤੇ ਨਹੀਂ ਬਣਾਇਆ ਗਿਆ, ਪੈਦਲ ਲੋਕਾਂ ਵਾਸਤੇ ਬਣਾਇਆ, ਉਹਦੇ ਵਾਸਤੇ ਐਡਾ ਵੱਡਾ ਧਾਮ-ਜਾਮ ਆ ਜਿਹੜਾ ਇਹ ਸਰਕਾਰ ਨੂੰ ਕਰਨਾ ਪੈ ਰਿਹਾ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਰਕਾਰ ਦੇ ਪੱਲੇ ਕੁਛ ਨਹੀਂ ਹੈ, ਖਾਲੀ ਜਿਵੇਂ ਫਲੈਕਸ ਬੋਰਡ ਅਸੀਂ ਵੱਡੇ ਵੱਡੇ ਵੇਖਦੇ ਹਾਂ, ਮਸ਼ਹੂਰੀਆਂ ਵੇਖਦੇ ਹਾਂ, ਉਸੇ ਤਰ੍ਹਾਂ ਹੀ ਇੱਕ ਇਹ ਡਰਾਮੇ ਬਾਜੋਂ ਇਹ ਪੁਲ ਦੀ ਆ ਜਿਹੜੀ ਮਸ਼ਹੂਰੀ ਕਰਨ ਵਾਸਤੇ ਆਪਣਾ ਜਾਮ ਧਾਮ ਆ ਜਿਹੜਾ ਲੈ ਕੇ ਆ ਰਹੇ ਆ ਪਿੰਡ ਦਾਰਾਪੁਰ ਦੇ ਵਿੱਚ।
ਅੱਛਾ, ਅਕਸਰ ਹੁੰਦਾ ਕਿ ਜਦੋਂ ਕੋਈ ਪ੍ਰਦਰਸ਼ਨ ਹੋਵੇ ਵੱਡਾ, ਕਿਤੇ ਜਾਣਾ ਹੋਵੇ ਅੱਗ ਨੂੰ, ਉਦੋਂ ਡੱਕਦੇ ਆ ਘਰਾਂ ਵਿੱਚ ਕਿ ਉੱਥੇ ਪਹੁੰਚ ਨਾ ਸਕਣ। ਤਾਂ ਪਰ ਤੁਹਾਡੇ ਪਿੰਡ ਦੇ ਵਿੱਚ ਜਮਾਂ ਕੋਲੇ ਪ੍ਰੋਗਰਾਮ, ਤੁਹਾਨੂੰ ਘਰੋਂ ਨਿਕਲਣ ਤੇ ਵੀ ਮਤਲਬ ਪਾਬੰਦੀ ਲਾਤੀ, ਘਰੋਂ ਬਾਹਰ ਨਹੀਂ ਜਾਣਾ।
ਇਹ ਬਹੁਤ ਮੰਦਭਾਗੀ ਗੱਲ ਆ ਕਿ ਅਸੀਂ ਆਪਦੇ ਬਲਾਕ 2 ਦੇ ਵਿੱਚ ਮੇਰੇ ਪਿੰਡ ਤੋਂ 1 ਕਿਲੋਮੀਟਰ ਜਿੱਥੇ ਉਦਘਾਟਨ ਹੋਣਾ, ਕੀ ਅਸੀਂ ਕੱਲ੍ਹ ਨੂੰ ਇਹ ਜਿਹੜੇ ਆਮ ਆਦਮੀ ਪਾਰਟੀ ਦੇ MLA ਆ ਜਾਂ ਮੰਤਰੀ ਆ, ਕੱਲ੍ਹ ਨੂੰ ਇਹਨਾਂ ਨੇ ਵੋਟਾਂ ਲੈਣ ਨਹੀਂ ਆਉਣਾ, ਕਿ ਉਦੋਂ ਵੀ ਸਾਨੂੰ ਇਹ ਅੰਦਰ ਤਾੜ ਕੇ ਰੱਖਣਗੇ? ਸੋ ਇੱਥੋਂ ਸਰਕਾਰ ਦੀ ਨਲਾਇਕੀ ਦਾ ਪਤਾ ਲੱਗਦਾ ਕਿ ਸਰਕਾਰ ਦੇ ਕੋਲ ਹਕੀਕਤ ਦੇ ਵਿੱਚ ਕੁਛ ਨਹੀਂ ਹੈ। ਸਰਕਾਰ ਇਸ ਕਰਕੇ ਸਾਨੂੰ ਆ ਜਿਹੜਾ ਡਿਟੇਨ ਕਰਨਾ ਚਾਹੁੰਦੀ ਆ ਕਿ ਲੋਕਾਂ ਦੇ ਸਾਹਮਣੇ ਸਾਡਾ ਜਿਹੜਾ ਮਜ਼ਾਕ ਨਾ ਉੱਡੇ, ਲੋਕਾਂ ਨੂੰ ਆ ਜਿਹੜੀ ਸਾਡੀ ਅਸਲੀ ਅਸਲੀਅਤ ਆ ਜਿਹੜੀ ਉਹ ਲੋਕਾਂ ਸਾਹਮਣੇ ਨਾ ਆ ਸਕੇ, ਇਸ ਕਰਕੇ ਆ ਜਿਹੜਾ ਡਿਟੇਨ ਕੀਤਾ ਗਿਆ। ਅੱਗੇ ਵੇਖਦੇ ਹੁੰਦੇ ਸੀ ਕਿ ਬਹੁਤ ਸਾਡੇ ਸਤਿਕਾਰਯੋਗ ਪੁਰਾਣੇ ਆਗੂ, ਵੱਡੇ ਆਗੂ ਆ, ਉਹਨਾਂ ਨੂੰ ਡਿਟੇਨ ਕੀਤਾ ਜਾਂਦਾ ਸੀ, ਪਰ ਮੈਂ ਤਾਂ ਹੈਰਾਨ ਆ ਕਿ ਮੇਰੇ ਵਰਗਾ ਇੱਕ ਛੋਟਾ ਜਿਹਾ ਆਗੂ ਆ, ਉਹਨੂੰ ਡਿਟੇਨ ਕਰਨ ਵਾਸਤੇ ਪੁਲਿਸ ਆ ਜਿਹੜੀ ਰਾਤ ਦੀ ਪੱਬਾਂ ਭਾਰ ਹੋਈ ਫਿਰਦੀ ਆ। ਸੋ ਇਹ ਤੋਂ ਸ਼ਰਮਿੰਦਗੀ ਦੀ ਕੀ ਗੱਲ ਕਹਿ ਸਕਦੇ ਆ ਪੰਜਾਬ ਪੁਲਿਸ ਲਈ, ਪੰਜਾਬ ਸਰਕਾਰ ਲਈ, ਕਿ ਜਦੋਂ ਛੋਟੇ ਛੋਟੇ ਸਾਡੇ ਵਰਗਿਆਂ ਤੋਂ, ਛੋਟੇ ਆਗੂਆਂ ਤੋਂ ਪੁਲਿਸ ਡਰਨ ਲੱਗ ਪਏ, ਸਰਕਾਰ ਡਰਨ ਲੱਗ ਪਏ, ਤੇ ਉਹ ਫਿਰ ਕਿਸਾਨ ਸੰਯੁਕਤ ਮੋਰਚੇ ਦੇ ਸਾਡੇ ਵੱਡੇ ਆਗੂਆਂ ਦਾ ਕਦੇ ਵੀ ਆ ਜਿਹੜਾ ਸਾਹਮਣਾ ਨਹੀਂ ਕਰ ਸਕਦੇ।
ਅੱਛਾ, ਵੈਸੇ ਤੁਹਾਡੇ ਹਲਕੇ ਦੇ ਵਿੱਚ ਵੈਸੇ ਸਾਰੇ ਕੰਮ ਹੋ ਰਹੇ ਆ ਜਿਹੜੇ ਮਤਲਬ ਕੰਮ ਸਰਕਾਰ ਨੇ ਆਖਿਆ ਸੀ, ਜਿਵੇਂ ਕਹਿ ਰਹੇ ਸੀ ਕਿ ਯੁੱਧ ਨਸ਼ਾ ਵਿਰੁੱਧ ਚਲਾਉਣਾ ਹੈ, ਨਸ਼ਾ ਖਤਮ ਹੋ ਜਾਊਗਾ, 31 ਮਈ ਤੱਕ ਅਸੀਂ ਪ੍ਰੋਗਰਾਮ ਕਰਨੇ ਹੈ, ਉਸ ਤੋਂ ਬਾਅਦ ਸੀਗਾ ਸਿੱਖਿਆ ਕ੍ਰਾਂਤੀ ਹੈ। ਮਤਲਬ ਪਹਿਲਾਂ ਨਸ਼ਾ ਦੱਸੋ ਕਿ ਨਸ਼ਾ ਖਤਮ ਹੋ ਗਿਆ ਤੁਹਾਡੇ ਹਲਕੇ ਦੇ ਵਿੱਚੋਂ?
ਬਿਲਕੁਲ ਨਸ਼ਾ ਨਹੀਂ ਖਤਮ ਹੋਇਆ। ਜਿੰਨਾ ਚਾਹੀਦਾ ਸਾਨੂੰ ਸਰਕਾਰ ਦੱਸੇ, ਓਨਾ ਸਾਡੇ ਹਲਕੇ ਦੇ ਵਿੱਚੋਂ ਨਸ਼ਾ ਜਿਹੜਾ ਜਿਵੇਂ ਚੱਲਦਾ ਸੀ ਉਵੇਂ ਹੀ ਚੱਲ ਰਿਹਾ। ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਓ, ਮੈਂ ਆਪਦੇ ਪਿੰਡ ਦੀ ਗੱਲ ਕਰਦਾ। ਪਿਛਲੇ ਦਿਨਾਂ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਅਮਨ ਅਰੋੜਾ ਨੇ ਉਦਘਾਟਨ ਕਰਨ ਵਾਸਤੇ ਆਉਣਾ ਸੀ। ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਸਕੂਲ ਦੇ ਵਿੱਚ ਜਾ ਕੇ ਲੋਕਾਂ ਨੂੰ ਦਿਖਾਇਆ ਕਿ ਇਹ ਕਮਰੇ ਉਹ ਆ ਜਦੋਂ ਅਸੀਂ ਇਹਨਾਂ ਕਮਰਿਆਂ ਦੇ ਵਿੱਚ ਬਹਿ ਕੇ ਪੜ੍ਹਦੇ ਰਹੇ ਆ। ਉਹ ਪੁਰਾਣੇ ਕਮਰੇ, ਪੁਰਾਣੀਆਂ ਬਿਲਡਿੰਗਾਂ, ਪ੍ਰਿੰਸੀਪਲ ਆ ਜਿਹੜਾ ਸਾਡੇ ਸਕੂਲ ਦੇ ਵਿੱਚ ਹੈ ਨਹੀਂ, ਟੀਚਰ ਆ ਜਿਹੜੇ ਸਾਡੇ ਸਕੂਲ ਦੇ ਵਿੱਚ 3 ਤੋਂ 4 ਆ, ਸਾਡੇ ਸਕੂਲ ਦੇ ਵਿੱਚ ਪੀਐਨ ਹੈ ਨਹੀਂ। ਬੱਚਿਆਂ ਤੋਂ ਪੜ੍ਹਾਈ ਦੀ ਜਗ੍ਹਾ ਤੇ ਕੰਮ ਕਰਾਇਆ ਜਾਂਦਾ ਸਕੂਲ ਦਾ।
ਤੇ ਇਸ ਕਰਕੇ ਸਿੱਖਿਆ ਕ੍ਰਾਂਤੀ ਦੇ ਵਿੱਚੋਂ ਵੀ ਇਹ ਸਰਕਾਰ ਬਿਲਕੁਲ ਖਤਮ ਆ, ਤੇ ਨਾਲ ਦੀ ਨਾਲ ਨਸ਼ਿਆਂ ਵਿਰੁੱਧ ਜਿਹੜੀ ਜੰਗ ਲਾਈ ਆ ਉਹਦੇ ਵਿੱਚੋਂ ਵੀ ਇਹ ਲਿਫਾਫਾ ਜਿਹੜਾ ਇਹਨਾਂ ਦਾ ਸਾਹਮਣੇ ਆ ਗਿਆ। ਉਸ ਤੋਂ ਅਗਲੀ ਗੱਲ ਮੈਂ ਤੁਹਾਨੂੰ ਨਹਿਰੀ ਪਾਣੀ ਦਾ ਵੀ ਇਹਨਾਂ ਨੇ ਬਹੁਤ ਮੁੱਦਾ ਚੱਕਿਆ।
ਜੀ, ਕਿਸਾਨ ਬਹੁਤ ਖੁਸ਼ ਹੈ, ਕਹਿੰਦੇ ਟੇਲਾਂ ਤੇ ਪਾਣੀ ਪਹੁੰਚਦਾ, ਵੀਡੀਓ ਪਾ ਰਹੇ ਆ ਕਿਸਾਨ।
ਬਿਲਕੁਲ, ਲੋਕ ਕਹਿੰਦੇ ਆ ਕਿ ਬਹੁਤ ਖੁਸ਼ ਆ, ਪੰਜਾਬ ਦਾ ਪਾਣੀ ਆ ਜਿਹੜਾ ਪੰਜਾਬ ਦੇ ਹਰ ਖੇਤ ਤੱਕ ਜਾਣ ਲੱਗ ਪਿਆ, ਇਸ ਕਰਕੇ ਅਸੀਂ ਦੂਜੇ ਰਾਜਿਆਂ ਨੂੰ ਪਾਣੀ ਨਹੀਂ ਦੇਣਾ ਚਾਹੁੰਦੇ। ਆ ਸਾਹਮਣੇ ਇਧਰਲੇ ਪਾਸੇ ਨਹਿਰ ਆ, ਸਿਰਫ ਇੱਥੋਂ 2 ਤੋਂ 2.5 ਕਿੱਲੇ ਵਾਟ। ਇਸ ਨਹਿਰ ਦਾ ਪਾਣੀ ਆ ਜਿਹੜਾ ਇੱਥੇ ਜਿੱਥੇ ਆਪਾਂ 2-2.5 ਕਿੱਲੇ ਵਾਟ ਤੇ ਖੜੇ ਆ ਇੱਥੇ ਨਹੀਂ ਆਉਂਦਾ, ਤੇ ਮੇਰੇ ਪਿੰਡ ਦੇ ਵਿੱਚ 95% ਖੇਤਾਂ ਨੂੰ ਨਹਿਰ ਦਾ ਪਾਣੀ ਨਹੀਂ ਲੱਗਦਾ। ਇਹ ਹਾਲਾਤ ਆ ਇਹਨਾਂ ਦੇ ਨਹਿਰ ਮਹਿਕਮੇ ਦੇ, ਇਹ ਹਾਲਾਤ ਆ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ, ਇਹ ਹਾਲਾਤ ਆ ਇਹਨਾਂ ਦੀ ਜੰਗ ਨਸ਼ਾ ਵਿਰੁੱਧ ਦੇ। ਇਹਨਾਂ ਕੋਲ ਕੇਵਲ ਤੇ ਕੇਵਲ ਝੂਠ ਤੋਂ ਸਿਵਾਏ ਹੋਰ ਇਹ ਸਰਕਾਰ ਦੇ ਪੱਲੇ ਆ ਜਿਹੜਾ ਕੱਖ ਨਹੀਂ ਹੈ।
ਪਰ ਸਰਕਾਰ ਇਹ ਕਹਿੰਦੀ ਹੈ ਕਿ ਜੇਕਰ ਅਸੀਂ ਕੰਮ ਨਾ ਕੀਤਾ ਹੁੰਦਾ ਤਾਂ ਲੁਧਿਆਣਾ ਸੀਟ ਜਿੱਤ ਕੇ ਹਟੇ ਹਾਂ, ਲੋਕਾਂ ਨੇ ਤਾਂ ਹੀ ਵੋਟਾਂ ਪਾਈਆਂ, ਕਿ ਜੇਕਰ ਵਿਕਾਸ ਹੋ ਰਿਹਾ, ਲੋਕ ਖੁਸ਼ ਨੇ, ਤਾਂ ਹੀ ਸਹੀ ਜਿੱਤੇ ਹੁਣ ਦੁਬਾਰੇ ਫਿਰ।
70 ਸਾਲ ਦਾ ਆਪਾਂ ਇਤਿਹਾਸ ਚੱਕ ਕੇ ਵੇਖ ਲਈਏ, ਜਿਮਨੀ ਚੋਣ ਦੇ ਵਿੱਚ 99% ਜਿਹੜੀ ਸਰਕਾਰ ਹੁੰਦੀ ਆ ਉਹੋ ਹੀ ਜਿੱਤਦੀ ਆ। ਦੂਜਾ ਇਹਨਾਂ ਨੇ ਜਿਮਨੀ ਚੋਣ ਆ ਜਿਹੜੀ ਲੁਧਿਆਣੇ ਵਾਲੀ ਜਿੱਤੀ ਆ, ਉਹ ਪੈਸੇ ਤੇ ਜਿੱਤੀ ਆ, ਉਹ ਆਪਦੀ ਪਾਵਰ ਦੇ ਨਾਲ ਜਿੱਤੀ ਆ। ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਕਿ ਸਾਨੂੰ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਅਸੀਂ ਇੱਕ ਵਾਰੀ ਬਣਾ ਦਿਓ, ਜੇ ਅਸੀਂ ਕੰਮ ਕੀਤੇ ਹੋਏ ਸਾਨੂੰ ਵੋਟਾਂ ਪਾ ਦਿਓ, ਨਹੀਂ ਤਾਂ ਨਾ ਪਾਇਓ। ਤੁਹਾਡੇ ਚੈਨਲ ਨੇ ਵੀ ਦਿਖਾਇਆ, ਸੂਟ ਤੱਕ ਉੱਥੇ ਵੰਡੇ ਗਏ, ਰਾਸ਼ਨ ਤੱਕ ਉੱਥੇ ਵੰਡੇ ਗਏ, ਬੁੜੀਆਂ ਨੂੰ ਸਾੜੀਆਂ ਉੱਥੇ ਵੰਡੀਆਂ ਗਈਆਂ, ਕਿਹੜੀ ਚੀਜ਼ ਨਹੀਂ ਉੱਥੇ ਦਿੱਤੀ ਗਈ। ਕਿੰਨੇ ਲੋਕਾਂ ਨੂੰ ਉੱਥੇ ਪੈਸੇ ਦੀ ਆ ਜਿਹੜੀ, ਕਿਉਂਕਿ ਜਿਹੜਾ ਬਣਾਇਆ ਉੱਥੋਂ ਹੁਣ MLA ਉਹ ਬਹੁਤ ਵੱਡਾ ਇੱਕ ਬਿਜ਼ਨਸਮੈਨ ਬੰਦਾ, ਉਹਨੇ ਪਹਿਲਾਂ ਰਾਜ ਸਭਾ ਵੀ ਆ ਜਿਹੜੀ ਕਰੋੜਾਂ ਰੁਪਈਆਂ ਦੇ ਵਿੱਚ ਲਈ ਸੀ, ਉਹਨੂੰ ਰਾਜ ਸਭਾ ਤੋਂ ਪਾਸੇ ਕਰਕੇ MLA ਬਣਾਉਣਾ ਚਾਹੁੰਦੇ ਸੀ, ਪਰ ਉਹ ਕਹਿੰਦਾ ਪਹਿਲਾਂ MLA ਬਣਾਓ, ਰਾਜ ਸਭਾ ਤੋਂ ਮੈਂ ਅਸਤੀਫਾ ਫੇਰ ਦਊਂਗਾ। ਜਿਮਨੀ ਚੋਣ ਜਿੱਤਣ ਦਾ ਕਾਰਨ ਕੇਵਲ ਤੇ ਕੇਵਲ ਇਹਨਾਂ ਨੇ ਗਲਤ ਪਾਵਰ ਇਸਤੇਮਾਲ ਕੀਤੀ ਤੇ ਪੈਸਾ ਜਿਹੜਾ ਪੂਰਾ ਚਲਾ ਕੇ ਜਿਹੜੀ ਜਿਮਨੀ ਚੋਣ ਜਿੱਤੀ ਆ। ਦੂਜਾ 2027 ਦੇ ਵਿੱਚ ਇਹਨਾਂ ਨੂੰ ਆਪ ਪਤਾ ਲੱਗ ਜੂਗਾ ਕਿ ਕਿੰਨਾ ਕੁ ਅਸੀਂ ਪੰਜਾਬ ਦਾ ਵਿਕਾਸ ਕੀਤਾ ਤੇ ਕਿੰਨੇ ਕੁ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਆ। ਖੁਸ਼ ਦਿਖਾਈ ਤਾਂ ਜਿਹੜੇ ਹੁਣ ਲੋਕਾਂ ਨੂੰ ਦੇਣ ਲੱਗ ਪਏ ਆ ਕਿ ਕਿੰਨਾ ਕੁ ਇਸ ਪਾਰਟੀ ਨੇ ਲੋਕਾਂ ਦਾ ਵਿਕਾਸ ਕੀਤਾ।
ਜਿਵੇਂ ਤੁਸੀਂ ਆਖਿਆ ਕਿ ਖਬਰ ਮਿਲੀ ਹੈ ਮਨੀਸ਼ ਸਿਸੋਦੀਆ ਇੱਥੇ ਆ ਰਹੇ ਆ, ਉਹਨਾਂ ਦੇ ਆਉਣ ਨੂੰ ਕਿਵੇਂ ਦੇਖਦੇ ਹੋ ਕਿ ਇੱਥੇ ਉਦਘਾਟਨ ਕਰਨ ਮਨੀਸ਼ ਸਿਸੋਦੀਆ ਪਹੁੰਚ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹਣਾ, ਜਿੰਨੇ ਲਟੇਰੇ ਆ ਦਿੱਲੀ ਦੇ ਜਿਨ੍ਹਾਂ ਉੱਤੇ ਕੇਸ ਪਏ ਆ, ਜਿੰਨੇ ਲਟੇਰੇ ਆ, ਜਿੰਨੇ ਸੱਤਾ ਤੋਂ ਬਾਹਰ ਹੋਏ ਆ, ਉਹ ਸਾਰੇ ਚੱਕ ਕੇ ਸਾਡੇ ਪੰਜਾਬ ਦੇ ਉੱਤੇ ਬਾਤੇ ਆ। ਚਾਹੇ ਸਲਾਹਕਾਰ ਮੁੱਖ ਮੰਤਰੀ ਦਾ ਲਾ ਲਓ, ਚਾਹੇ ਇੰਡਸਟਰੀ ਚੇਅਰਮੈਨ ਲਾ ਲਓ, ਚਾਹੇ ਪ੍ਰਦੂਸ਼ਣ ਚੇਅਰਮੈਨ ਲਾ ਲਓ, ਚਾਹੇ ਮਨੀਸ਼ ਸਿਸੋਦੀਆ ਵਰਗੇ ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਆ, ਇਹਨਾਂ ਸਾਰਿਆਂ ਦੀ ਦੇਣ ਕੀ ਆ ਪੰਜਾਬ ਨੂੰ? ਇਹਨਾਂ ਨੇ ਪੰਜਾਬ ਦੇ ਲਈ ਕੀਤਾ ਕੀ ਆ? ਇਹਨਾਂ ਨੂੰ ਪੰਜਾਬ ਦੇ ਵਿੱਚ ਲਿਆਉਣ ਦਾ ਕਾਰਨ ਇੱਕੋ ਆ ਕਿ 1.5 ਸਾਲ ਰਹਿ ਗਿਆ, 1.5 ਸਾਲ ਦੇ ਵਿੱਚ ਪੰਜਾਬ ਨੂੰ ਲੁੱਟ ਕੇ ਦਿੱਲੀ ਲੈ ਜਾਓ, ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਆ ਜਿਹੜੀ ਸਰਕਾਰ ਕਦੇ ਨਹੀਂ ਆਉਣੀ। ਇਸ ਕਰਕੇ ਮਨੀਸ਼ ਸਿਸੋਦੀਆ ਵਰਗਿਆਂ ਦੀ ਦੇਣ ਇਹ ਆ ਪੰਜਾਬ ਨੂੰ ਕਿ ਉਹ ਪੰਜਾਬ ਨੂੰ ਲੁੱਟਣ ਵਾਸਤੇ ਆਏ ਆ, ਲੁੱਟ ਕੇ ਪੰਜਾਬ ਨੂੰ ਲੈ ਕੇ ਜਾਣਾ ਚਾਹੁੰਦੇ ਆ। ਇਸ ਫਰਜ਼ ਕਰ ਲਓ ਜੇ ਇੱਥੇ ਅੱਜ ਆਉਂਦਾ ਉਦਘਾਟਨ ਕਰਨ, ਉਹਦਾ ਕੀ ਦੇਣ ਆ, ਉਹਦਾ ਕੀ ਇੱਥੇ ਤੁਕ ਬਣਦੀ ਆ ਕਿ ਉਹ ਮੁੱਖ ਮੰਤਰੀ ਸਾਡੇ ਨੂੰ ਛੱਡ ਕੇ, ਸਾਡੇ ਐਮਪੀਆਂ ਨੂੰ ਛੱਡ ਕੇ, ਸਾਡੇ ਮੰਤਰੀਆਂ ਨੂੰ ਛੱਡ ਕੇ ਮਨੀਸ਼ ਸਿਸੋਦੀਆ ਜਿਹੜਾ ਸਾਡੇ ਲੋਕਾਂ ਨੇ ਜਿਹੜੇ ਬੰਦੇ ਨੂੰ ਚਾਹਿਆ ਨਹੀਂ, ਜਿਹੜੇ ਲੋਕਾਂ ਨੇ ਉਹਨੂੰ ਵੋਟ ਨਹੀਂ ਪਾਈ, ਉਹ ਬੰਦੇ ਦਾ ਕੀ ਤੁਕ ਬਣਦਾ ਇੱਥੇ ਆ ਕੇ ਉਦਘਾਟਨ ਕਰਨ ਦਾ? ਉਦਘਾਟਨ ਸਿਰਫ ਦਿੱਲੀ ਵਾਲਿਆਂ ਤੋਂ ਕਰਾਇਆ ਜਾ ਰਿਹਾ ਕਿ ਦਿੱਲੀ ਵਾਲਿਆਂ ਦਾ ਚਿਹਰਾ ਲੋਕਾਂ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਰਾਜ ਸਭਾ ਵਰਗੀਆਂ ਸੱਤਾ ਦੀਆਂ ਕੁਰਸੀਆਂ ਇਹਨਾਂ ਨੂੰ ਦਿੱਤੀਆਂ ਜਾਣ ਤੇ ਪੰਜਾਬ ਨੂੰ ਲੁੱਟ ਕੇ ਆ ਜਿਹੜਾ ਦਿੱਲੀ ਨੂੰ ਲੈ ਜਾਣ।
ਕਿੰਨਾ ਸਮਾਂ ਤੁਹਾਨੂੰ ਮਤਲਬ ਜਿਹੜਾ ਘਰੇ ਡੱਕ ਕੇ ਰੱਖਣਾ ਕਿ ਬਾਹਰ ਨਹੀਂ ਜਾਣ ਦੇਣਾ, ਕਿੰਨਾ ਸਮਾਂ ਕਹਿ ਰਹੇ ਕਿ ਇੱਥੇ ਰਹਿਣਾ ਤੁਸੀਂ?
ਮੈਨੂੰ ਇਹਨਾਂ ਨੇ ਕਿਹਾ ਕਿ 12-1 ਵਜੇ ਤੱਕ ਪ੍ਰੋਗਰਾਮ ਖਤਮ ਹੋਊਗਾ। ਜਦੋਂ ਪ੍ਰੋਗਰਾਮ ਖਤਮ ਹੋ ਗਿਆ, ਐਮਐਲਏ ਮੰਤਰੀ ਇੱਥੋਂ ਚਲੇ ਗਏ, ਉਦੋਂ ਬਾਅਦ ਪ੍ਰਧਾਨ ਜੀ ਤੁਹਾਨੂੰ ਛੋੜ ਆ। ਮੈਂ ਖੇਤ ਪਾਣੀ ਮੋਟਰ ਦਾ ਮੋੜਨ ਜਾਣਾ ਸੀ, ਉਹ ਵੀ ਨਹੀਂ ਜਾਇਆ ਗਿਆ। ਪੱਠੇ ਵੱਢੇ ਸੀ, ਮੈਂ ਪੱਠੇ ਵੱਢਣ ਵਾਸਤੇ ਮੁਲਾਜ਼ਮ ਆ ਜਿਹੜੇ ਮੇਰੇ ਨਾਲ ਖੇਤ ਦੇ ਵਿੱਚ ਗਏ। ਜਿੰਨਾ ਚਿਰ ਮੈਂ ਪੱਠੇ ਵੱਢੀ ਗਿਆ, ਓਨਾ ਚਿਰ ਮੇਰੇ ਆਸੇ-ਪਾਸੇ ਖੜ੍ਹੇ। ਮੈਂ ਇਹ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਸਾਡੀ ਰਾਖੀ ਇੰਨੀ ਕਿਉਂ ਕੀਤੀ ਜਾ ਰਹੀ ਆ? ਅਸੀਂ ਕੀ ਕ੍ਰਾਈਮ ਕੀਤਾ? ਅਸੀਂ ਕੀ 2 ਨੰਬਰ ਦਾ ਕੰਮ ਕਰਦੇ ਆ? ਜੇ ਇੰਨੀ ਰਾਖੀ ਤੁਸੀਂ ਗੈਂਗਸਟਰਾਂ ਦੀ ਕਰਦੇ ਤੇ ਸ਼ਾਇਦ ਪੰਜਾਬ ਦਾ ਮਾਹੌਲ ਆ ਜਿਹੜਾ ਅੱਜ ਬਣਿਆ ਹੋਇਆ, ਥਾਣਿਆਂ ਦੇ ਉੱਤੇ ਬੰਬ ਚੱਲਦੇ ਆ, ਉਹ ਨਾ ਚੱਲਦੇ। ਜੇ ਇੰਨੀ ਰਾਖੀ ਤੁਸੀਂ ਚਿੱਟਾ ਵੇਚਣ ਵਾਲਿਆਂ ਦੀ ਕਰਦੇ, ਨਸ਼ੇੜੀਆਂ ਦੀ ਕਰਦੇ, ਜਿਹੜੇ ਪੰਜਾਬ ਨੂੰ ਘੌਣ ਵਾਂਗੂ ਖਾ ਰਹੇ ਆ, ਸ਼ਾਇਦ ਉਹ ਚਿੱਟਾ ਪੰਜਾਬ ਦੇ ਵਿੱਚੋਂ ਬੰਦ ਹੋ ਜਾਂਦਾ। ਜੇ ਇੰਨੀ ਰਾਖੀ ਤੁਸੀਂ ਪੰਜਾਬ ਨੂੰ ਲੁੱਟਣ ਵਾਲਿਆਂ ਦੀ ਕਰਦੇ, ਉਹਨਾਂ ਅਫਸਰਾਂ ਦੀ ਕਰਦੇ ਜਿਹੜੇ ਕਰਪਸ਼ਨ ਦੇ ਵਿੱਚ ਤਹਿਸ ਨਹਿਸ ਹੋਏ ਪਏ ਆ, ਸ਼ਾਇਦ ਪੰਜਾਬ ਦੇ ਵਿੱਚੋਂ ਕਰਪਸ਼ਨ ਖਤਮ ਹੋ ਜਾਂਦੀ। ਇੰਨੀ ਰਾਖੀ ਤੁਸੀਂ ਸਾਡੀ ਕਰਨ ਦੀ ਬਜਾਏ ਆਪਦੇ ਕਰਪਟ ਐਮਐਲਏ, ਆਪਦੇ ਕਰਪਟ ਜਿੰਨੇ ਵੀ ਛੋਟੇ ਤੋਂ ਲੈ ਕੇ ਵੱਡੇ ਲੀਡਰ ਤੁਹਾਡੇ ਕਰਪਟ ਆ, ਉਹਨਾਂ ਦੀ ਰਾਖੀ ਕਰਦੇ ਤੇ ਸ਼ਾਇਦ ਪੰਜਾਬ ਦੇ ਹਾਲਾਤ ਅੱਜ ਆ ਜਿਹੜੇ ਹੋਰ ਹੋਣੇ ਸੀ। ਰਾਖੀ ਸਾਡੀ ਤਾਂ ਕਰਦੇ ਆ ਕਿ ਇਹ ਲੋਕ ਜਿਹੜੀ ਚੰਗਿਆੜੀ ਵਾਂਗੂ ਪੰਜਾਬ ਦੇ ਲੋਕਾਂ ਨੂੰ ਜਗਾ ਰਹੇ ਆ, ਸੋ ਇਹਨਾਂ ਦੀ ਆਵਾਜ਼ ਆ ਜਿਹੜੀ ਬੰਦ ਕੀਤੀ ਜਾਵੇ। ਨਾ ਤਾਂ ਸਾਡੇ ਪੁਰਖਾਂ ਦੀਆਂ ਆਵਾਜ਼ਾਂ ਕਿਸੇ ਸਰਕਾਰ ਨੇ ਬੰਦ ਕੀਤੀਆਂ ਤੇ ਨਾ ਹੀ ਸਾਡੀ ਆਵਾਜ਼ ਬੰਦ ਹੋਣੀ ਆ। ਕਿਰਤੀ ਕਿਸਾਨ ਯੂਨੀਅਨ ਜਦੋਂ ਜਦੋਂ ਪੰਜਾਬ ਦੇ ਉੱਤੇ ਕੋਈ ਵੀ ਸਰਕਾਰ ਜ਼ੁਲਮ ਕਰੂਗੀ, ਉਦੋਂ ਕਿਰਤੀ ਕਿਸਾਨ ਯੂਨੀਅਨ ਆ ਜਿਹੜੀ ਆਵਾਜ਼ ਬੁਲੰਦ ਕਰਦੀ ਰਹੂਗੀ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ।